ਆਮ ਬੰਦਾ ਤੇ ਜਿਵੇਂ ਮਰਜ਼ੀ ਤੁਰਿਆ ਜਾਂਦਾ। ਘੜਿਆਲ, ਨੌਬਤਾਂ ਜਾਂ ਨਗਾਰੇ ਕਿਹਦੇ ਅੱਗੇ ਵੱਜਦੇ ਸਨ ਜਾਂ ਢੋਲ ਕਿਹਦੇ ਅੱਗੇ ਵੱਜਦੇ ਸਨ? ਇੱਕ ਸ਼ਬਦ ਪਾਵਨ ਬਾਣੀ ਦੇ ਵਿੱਚ ਆਇਆ, ਪੈਸਕਾਰਿਆ, ਸੱਚ ਤੇਰਾ ਪੈਸਕਾਰਿਆ। ਪੈਸਕਾਰੇ ਦਾ ਮਤਲਬ ਹੁੰਦਾ ਪੇਸ਼ ਕਰਨ ਵਾਲਾ। ਜਦੋਂ ਕੋਈ ਰਾਜਾ ਮਹਾਰਾਜਾ ਆਪਣੇ ਦਰਬਾਰ ਵਿੱਚ ਆਉਂਦਾ ਸੀ ਤੇ ਉਹਦੇ ਸਾਹਮਣੇ ਪੈਸਕਾਰਾ ਆ ਕੇ ਖਲੋਂਦਾ ਸੀ ਪਹਿਲਾਂ ਦਰਬਾਰ ਵਿੱਚ। ਉਹ ਕੀ ਆਖਦਾ ਸੀ? ਸਾਵਧਾਨ, ਆਓ ਫਲਾਣਾ ਫਲਾਣਾ ਕੋਈ ਬਾਦਸ਼ਾਹ ਆ ਰਿਹਾ। ਜਿਹੜਾ ਵੀ ਕੋਈ ਬਾਦਸ਼ਾਹ ਹੁੰਦਾ, ਉਹਦੇ ਨਾਂ ਦੇ ਨਾਲ ਉਹ ਲੰਮੇ ਤਖੱਲਸ ਲਾ ਕੇ ਉਹਦੇ ਸਤਿਕਾਰ ਵਜੋਂ, ਉਹ ਬਾਦਸ਼ਾਹ ਆ ਰਿਹਾ, ਸਾਵਧਾਨ ਹੋ ਜਾਓ ਲੋਕੋ। ਇਹ ਸਾਵਧਾਨ ਕਰਨ ਵਾਸਤੇ ਜਦੋਂ ਕਿਸੇ ਬਾਦਸ਼ਾਹ, ਰਾਜੇ, ਮਹਾਰਾਜੇ ਦਾ ਲਸ਼ਕਰ ਜਾਂਦਾ ਤੇ ਅੱਗੇ ਜਾਂ ਤੇ ਢੋਲ ਵੱਜਦੇ ਸਨ ਜਾਂ ਖਾਲਸਾ ਜੀਓ ਨੌਬਤਾਂ ਵੱਜਦੀਆਂ ਸਨ ਤੇ ਜਾਂ ਘੜਿਆਲ ਵੱਜਦੇ ਸਨ। ਇੰਨਾ ਸਤਿਕਾਰ ਗੁਰੂ ਅਰਜਨ ਸਾਹਿਬ ਪਾਵਨ ਬਾਣੀ ਦਾ ਕਰ ਰਹੇ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਅਗਲੇ ਪਾਸੇ ਘੜਿਆਲ ਵਾਲਾ ਸਿੱਖ ਤੋਰਿਆ, ਘੜਿਆਲ ਵਜਾ ਰਿਹਾ, ਇੱਕ ਪਾਣੀ ਦਾ ਛਿੜਕਾਅ ਕਰ ਰਿਹਾ, ਜਲ ਦਾ ਛਿੜਕਾਅ। ਤੇ ਹਜ਼ੂਰੇ ਅਨਵਰ, ਅਜੇ ਉਹ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਦਾ ਰੂਪ ਨਹੀਂ ਧਾਰਨ ਕੀਤਾ, ਅਜੇ ਪੋਥੀਆਂ ਹੀ ਐ। ਤੇ ਪੋਥੀਆਂ ਨੂੰ ਆਪ ਗੁਰੂ ਅਰਜਨ ਸਾਹਿਬ ਮਹਾਰਾਜ ਕਦਮਾਂ ਦਾ ਜੋੜਾ ਲਾ ਕੇ ਤੇ ਹਜ਼ੂਰੇ ਅਨਵਰ ਆਪਣੇ ਹੱਥਾਂ ਨਾਲ ਚੌਰ ਕਰ ਰਹੇ। ਏਡਾ ਵੱਡਾ ਸਤਿਕਾਰ ਕੀਤਾ ਪਾਵਨ ਬਾਣੀ। ਹੁਣ ਆਪਣੇ ਵੱਲੇ ਅਸੀਂ ਵਿਚਾਰ ਕੇ ਵੇਖੀਏ, ਕਈ ਵਾਰ ਤੇ ਰੌਲਾ ਹੀ ਪੈ ਜਾਂਦਾ ਵਾ, ਤੇ ਮੈਨੂੰ ਮਾਫ ਕਰਨਾ।